ਅੰਮ੍ਰਿਤਸਰ ਦੇ ਇਲਾਕਾ ਕਟਰਾ ਕਰਮ ਸਿੰਘ ਗਲੀ ਸਤੋ ਵਾਲੀ ਵਿਖੇ ਟਕਸਾਲ ਡੇਰਾ ਸ਼ਹੀਦ ਭਾਈ ਮਨੀ ਸਿੰਘ ਵਿਖੇ ਲੜੀ ਅਨੁਸਾਰ ਜਪ ਤਪ ਸਮਾਗਮ ਡੇਰੇ ਦੇ ਮੁਖੀ ਸੰਤ ਅਮਨਦੀਪ ਸਿੰਘ ਜੀ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਬੀਬੀ ਪਰਮਜੀਤ ਕੌਰ ਪੰਮਾ ਅਤੇ ਅਮਰੀਕਾ ਤੋਂ ਆਏ ਭਾਈ ਅਨੰਤਬੀਰ ਸਿੰਘ ਵੱਲੋਂ ਕੀਰਤਨ ਜਸ ਕੀਤਾ ਗਿਆ। ਇਸ ਮੌਕੇ ਤੇ ਦੂਰ ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਸਮਾਗਮ ਵਿੱਚ ਹਾਜ਼ਰੀ ਭਰੀ ਤੇ ਗੁਰਬਾਣੀ ਦਾ ਆਨੰਦ ਮਾਣਿਆ। ਇਸ ਮੌਕੇ ਤੇ ਆਈਆਂ ਹੋਈਆਂ ਸੰਗਤਾਂ ਵਾਸਤੇ ਚਾਹ ਪਕੌੜਿਆਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਸੁਣਿਆ ਸੀ ਕਿ ਉਹ ਕਵੀ ਆਇਆ ਸੀ ਨਾ, ਹੰਸ ਰਾਮ ਜੀ ਕਵੀ ਆਏ ਸੀ ਕਟੋਚ ਤੋਂ, ਤੇ ਉਹ ਕਵੀ ਆਏ, ਬੜੀ ਗਰੀਬੀ ਏ, ਤੇ ਪਤਨੀ ਕਹਿੰਦੀ, ਮੈਂ ਸੁਣਿਆ ਅਨੰਦਪੁਰ ਵਾਲਾ ਕਵੀਆਂ ਦੀ ਬੜੀ ਕਦਰ ਕਰਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। 209 ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਇਸ ਕਰਕੇ ਗੁਰੂ ਦੇ ਸਿੱਖ ਕਦੀ ਕਿਸੇ ਦੀ ਹਾਸੀ ਨਹੀਂ ਕਰਦੇ।
ਉਸਤਤ ਕਰੇ ਅਨੇਕ ਜਨ, ਅੰਤ ਨਾ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ, ਬਹੁ ਬਿਧ ਅਨੇਕ ਪ੍ਰਕਾਰ।
ਕਈ ਕੋਟ ਬੈਠਤ ਹੀ ਖਾਏ,
ਕਈ ਕੋਟ ਕਾਲੇ ਥਕ ਪਾਏ, ਕਈ ਕੋਟ ਕੀਏ ਤਨਵੰਤ,
ਪਸਰਿਓ ਪਸਾਰ, ਸਦਾ ਸਦਾ ਏਕ ਏਕੰਕਾਰ।
ਕਈ ਕੋਟ ਕੀਨੇ ਗੋਪਾਲ, ਤ੍ਰਿਪਤੇ ਹੋਏ ਬ੍ਰਹਮ ਆਏ ਸਮਾਤ।
ਅੰਤ ਨ ਜਾਣੇ ਕੋਏ।
ਨਾਨਕ ਤਿਸ ਬਲਿਹਾਰੀ, ਜਲ ਥਲ ਮਹੀਅਲ ਸੋ।
ਕਿਰਪਾ ਕੀਤੀ, ਅੱਜ ਪਹੁੰਚੇ ਨੇ ਸਾਡੇ ਵਿਚਕਾਰ, ਉਹ ਆਪ ਜੀ ਦੇ ਦਰਸ਼ਨ ਕਰਨਗੇ। ਹਾਂਜੀ, ਉਹਨਾਂ ਕਿਤਾਬਾਂ ਦੇ ਵਿੱਚ ਬਹੁਤ ਪਿਆਰ ਹੈ। ਮੈਂ ਬਹੁਤ ਪੁਸਤਕਾਂ ਉਹਨਾਂ ਦੀਆਂ ਪੜ੍ਹੀਆਂ ਹੈ, ਕਥਾ ਸ਼ਾਂਤ ਸਾਗਰ, ਕਥਾ ਦੀਪ ਸਾਗਰ, ਹੋਰ ਕਈ ਪੁਸਤਕਾਂ ਮਹਾਂਪੁਰਸ਼ਾਂ ਦੀਆਂ ਲਿਖੀਆਂ ਹੋਈਆਂ। ਔਰ ਇੱਥੇ ਬੈਠ ਕੇ ਉਹਨਾਂ ਨੇ ਜਿਹੜਾ ਇਹ ਸਾਰਾ ਭਗਤੀ ਵੀ ਕੀਤੀ ਤੇ ਨਾਲ ਨਾਲ ਲਿਖਣ ਭਗਤੀ ਵੀ ਕੀਤੀ। ਆਓ ਜੀ ਆਓ, ਗੁਣ ਗਾਈਏ ਕਹੂੰ ਬੇਤਾ ਬ੍ਰਹਮ ਵਿਚਾਰ, ਨਾਨਕ ਆਪ ਮਿਲਾਵਣਹਾਰ।
ਕਹੂੰ ਨਿਰਤ ਕਰੇ ਗੋਪਾਲ, ਕਹੂੰ ਸੋਇ ਰਹੇ ਦਿਨ ਰਾਤ।
ਕਹੂੰ ਮਹਾ ਕ੍ਰੋਧ ਵਿਕਰਾਲ, ਕਹੂੰ ਸਰਬ ਕੀ ਹੋਤ ਰਵਾਲ।
ਕਹੂੰ ਹੋਏ ਭਏ ਬੜ ਰਾਜਾ, ਕਹੂੰ ਭਿਖਾਰੀ ਨੀਚ ਕਾ ਸਾਜਾ।
ਕਹੂੰ ਆਪ ਕੀਰਤ ਮੈਂ ਆਵੇ, ਕਹੂੰ ਭਲਾ ਭਲਾ ਕਹਾਵੇ।
ਕਹਾਵੇ ਤਿਸੇ ਭਲਾਈ ਨਿਕਟ ਨ ਆਵੇ।
ਸਰਬ ਕਿਰਿਅਨ ਜਾ ਕਾ ਮਨ ਹੋਏ, ਕਹੋ ਨਾਨਕ ਤਾ ਕੀ ਨਿਰਮਲ ਸੋਏ।
ਜਾਣੇ ਮੁਝੇ ਕਛ ਹੋਏ, ਤਾ ਸੋ ਸੁਖ ਨਾਹੀ ਕੋਏ।
ਦੀ ਅਸੀਸ ਸਦਕਾ, ਕਿਉਂਕਿ ਸਾਨੂੰ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਕਿੱਥੇ ਜਾ ਕੇ ਹਾਜ਼ਰੀ ਪੜ੍ਹਨੀ। We have no idea, ਕੋਈ ਆਈਡੀਆ ਨਹੀਂ ਹੁੰਦਾ। ਕਈ ਵਾਰੀ ਐਸੇ ਐਸੇ ਕੌਤਕ ਹੋਏ ਨੇ ਕਿ ਤੁਰਦਿਆਂ ਤੁਰਦਿਆਂ ਗੱਡੀ ਖਰਾਬ ਹੋ ਗਈ। ਗੱਡੀ ਹੁਣ ਚੰਗੀ ਭਲੀ ਗੱਡੀ ਚੱਲ ਰਹੀ ਹੈ, ਖਰਾਬ ਹੋ ਗਈ, ਪਰ ਬਾਅਦ 'ਚ ਪਤਾ ਚੱਲਦਾ ਉਹਦੇ ਨਾਲ ਹੀ ਕਿਸੇ ਦੇ ਘਰ ਕੀਰਤਨ ਹੋਏ।
ਰਾਖ ਪ੍ਰਭੂ ਨਾਨਕ ਦੇ ਕਰ ਹੱਥ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਕੋ ਸ਼ਰਣਾਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਬੇਨਤੀ, ਪ੍ਰਭ ਬੇਨਤੀ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਭਾਈ ਗੁਰਇਕਬਾਲ ਸਿੰਘ ਜੀ ਹੋਰਾਂ ਵੱਲੋਂ ਜੋ ਲੜੀ ਚਲਾਈ ਜਾ ਰਹੀ ਹੈ ਚੁਪਹਿਰਾ ਜਪ ਤਪ ਸਮਾਗਮ ਦੀ, ਉਸ ਦੇ ਸਬੰਧ ਵਿੱਚ ਡੇਰਾ ਸੰਤ ਗਿਆਨੀ ਵੀਰ ਸਿੰਘ ਜੀ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ ਵਿਖੇ ਅੱਜ ਇਹ ਸਮਾਗਮ ਕੀਤਾ ਗਿਆ।
ਥੋੜਾ ਉੱਤੇ ਕਰੋ।
ਸਮਾਗਮ ਦੇ ਵਿੱਚ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ, ਚੌਪਈ ਸਾਹਿਬ ਜੀ ਦੇ ਪਾਠ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ। ਉਪਰੰਤ ਪਰਮਜੀਤ ਕੌਰ ਪੰਮਾ ਭੈਣ ਜੀ ਹੋਰਾਂ ਨੇ ਕੀਰਤਨ ਕੀਤਾ। ਇਸ ਸਮੇਂ ਭਾਈ ਅਨੰਤ ਵੀਰ ਸਿੰਘ ਜੀ ਅਮਰੀਕਾ ਵਾਲੇ, ਉਹਨਾਂ ਨੇ ਵੀ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਹਨਾਂ ਸਾਰਿਆਂ ਦਾ ਇਸ ਸਥਾਨ ਤੇ ਆਉਣ ਤੇ ਸਾਰੀ ਸਿੱਖ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।